ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸੋਮਾਸਰ ਸਾਹਿਬ, ਪਿੰਡ ਟਿੱਬਾ ਲੁਧਿਆਣਾ ਦੇ ਵਿੱਚ ਸਥਿਤ ਹੈ ਤੇ ਬੜਾ ਹੀ ਇਕਾਂਤ ਇੱਥੇ ਸਮਾਂ ਹੈ ਤੇ ਬਹੁਤ ਹੀ ਸਕੂਨ ਮਿਲਦਾ ਹੈ। ਤੇ ਇੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਸਤਾਰਾਂ ਸੌ ਚਾਰ ਈਸਵੀ ਤੋਂ ਇੱਧਰ ਮਾਛੀਵਾੜਾ ਤੋਂ ਇੱਧਰਲੇ ਪਾਸੇ ਆਏ ਸਨ ਤਾਂ ਇੱਥੇ ਹੀ ਗੁਰੂ ਸਾਹਿਬ ਨੇ ਇੱਕ ਸੋਮਾ ਪ੍ਰਗਟ ਕੀਤਾ ਸੀ। ਜਿਸ ਅਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਅਸਥਾਨ ਤੇ ਹੀ ਸੋਮਾ ਇੱਕ ਮੌਜੂਦ ਹੈ। ਆਹ ਇੱਕ ਸੋਮਾ ਹੈ ਜੋ ਕਿ ਗੁਰੂ ਸਾਹਿਬ ਨੇ ਆਪਣਾ ਤੀਰ ਮਾਰ ਕੇ ਪਾਣੀ ਕੱਢਿਆ ਸੀ ਤੇ ਇਹ ਪੁਰਾਤਨ ਸਮੇਂ ਦਾ ਹੀ ਹੈ। ਕਰੋ ਦਰਸ਼ਨ ਜੀ, ਬਹੁਤ ਹੀ ਸਕੂਨ ਮਿਲਦਾ ਹੈ, ਬਹੁਤ ਹੀ ਆਨੰਦ ਮਿਲਦਾ ਹੈ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਮਾਛੀਵਾੜੇ ਤੋਂ ਜਦੋਂ ਉੱਚ ਦੇ ਪੀਰ ਬਣ ਕੇ ਆਏ ਸਨ ਤਾਂ ਜੰਗਲਾਂ ਦੇ ਵਿੱਚ ਚਲਦੇ ਚਲਦੇ ਇਸ ਟਿੱਬਿਆਂ ਦੇ ਵਿੱਚ ਆ ਕੇ ਆਸਣ ਲਾਏ। ਉਹਨਾਂ ਦੇ ਨਾਲ ਨਬੀ ਖਾਂ, ਦਇਆ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ, ਭਾਈ ਧਰਮ ਸਿੰਘ ਜੀ ਸਨ। ਉਸ ਸਮੇਂ ਭੇਡਾਂ ਬੱਕਰੀਆਂ ਚਾਰ ਰਹੇ ਆਜੜੀ ਤੋਂ ਗੁਰੂ ਸਾਹਿਬ ਨੇ ਜਲ ਮੰਗਿਆ ਤਾਂ ਆਜੜੀ ਨੇ ਉੱਚੀ ਬਾਂਹ ਹੁਲਾਰ ਕੇ ਕਿਹਾ, ਗੁਰੂ ਇਹ ਤਾਂ ਉਸ ਵਕਤ ਦੇ ਹਾਲਾਤ ਹੀ ਜਾਣਦੇ ਹਨ ਕਿ ਉਸ ਆਜੜੀ ਨੇ ਕਿਸ ਤਰ੍ਹਾਂ ਕਿਹਾ ਸੀ ਡਰਦੇ ਮਾਰੇ ਨੇ। ਤੇ ਜਦ ਗੁਰੂ ਸਾਹਿਬ ਜੀ ਨੂੰ ਜਲ ਨਾ ਛਕਾਇਆ ਤਾਂ ਗੁਰੂ ਸਾਹਿਬ ਨੇ ਤਾਂ ਗੁਰੂ ਸਾਹਿਬ ਨੇ ਉਸ ਨੂੰ ਪੁਕਾਹਾ ਸ਼ਬਦ ਉਲਾਪਿਆ। ਸਤਿਗੁਰਾਂ ਨੇ ਆਪਣੇ ਮੁਤਾਬਕ ਹੱਥਾਂ ਨਾਲ ਤੀਰ ਦੇ ਨੋਕ ਤੋਂ ਜਲ ਦਾ ਸੋਮਾ ਪ੍ਰਗਟ ਕੀਤਾ, ਜੋ ਕਿ ਤੁਸੀਂ ਦਰਸ਼ਨ ਕਰ ਹੀ ਲਏ ਸੀ ਉਸ ਸੋਮੇ ਦੇ। ਆ ਲੰਗਰ ਹਾਲ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।